ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਉਹਨਾਂ ਦੇ ਡਾਇਰੈਕਸ਼ਨਸ ਤਹਿਤ ਜਿਹੜਾ ਯੁੱਧ ਨਸ਼ਿਆਂ ਵਿਰੁੱਧ Punjab ਦੇ ਵਿੱਚ ਚੱਲ ਰਿਹਾ ਹੈ, Punjab ਪੁਲਿਸ ਉਹਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਉਹਦੇ ਤਹਿਤ ਹੀ ਅੱਜ ਅਸੀਂ ਪੁਲਿਸ ਸਟੇਸ਼ਨ ਟਾਂਡਾ ਦੀ ਜੁਰਿਸਡਿਕਸ਼ਨ ਦੇ ਵਿੱਚ ਚੰਡੀਗੜ੍ਹ ਕਾਲੋਨੀ ਦੇ ਵਿੱਚ ਖੜੇ ਹੈਗੇ ਆ। ਇੱਥੇ ਇੱਕ ਸਰਬਜੀਤ ਕੌਰ ਨਾਮਕ ਇੱਕ ਲੇਡੀ ਹੈਗੀ, ਜਿਹਦੇ ਤੇ ਪਹਿਲਾਂ 11 ਐਫਆਈਆਰਸ ਦਰਜ ਹੈ। ਉਹਨੂੰ ਕਨਵਿਕਸ਼ਨ ਵੀ ਹੋਈ ਹੈ ਐਂਡ ਹਾਲ ਦੀ ਘੜੀ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ। ਉਹਨੇ ਇਲੀਗਲ ਕੰਮ ਕਰਦੇ ਹੋਏ ਉਹਦੇ ਤੇ 11 ਐਨਡੀਪੀਐਸ ਦੀ ਐਫਆਈਆਰ ਦਰਜ ਹੈ। ਇਲੀਗਲ ਪ੍ਰੋਸੀਡਸ ਦੇ ਰਾਹੀਂ ਇੱਥੇ ਕੰਸਟਰਕਸ਼ਨ ਕੀਤੀ ਹੋਈ ਹੈ, ਜੋ ਕਿ ਵਕਫ ਬੋਰਡ ਦੀ ਲੈਂਡ ਹੈਗੀ। ਅੱਜ ਸਾਡੇ ਨਾਲ ਵਕਫ ਬੋਰਡ ਦੇ ਈਓ ਸਾਹਿਬ, ਤਹਿਸੀਲਦਾਰ ਸਾਹਿਬ, ਨਾਲ ਡਿਊਟੀ ਮੈਜਿਸਟ੍ਰੇਟਸ ਇੱਥੇ ਹੈਗੇ। ਸਾਨੂੰ ਵਿਦ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਹੁਸ਼ਿਆਰਪੁਰ ਪੁਲਿਸ ਨੂੰ ਲੈਟਰ ਮੌਸੂਲ ਹੋਈ ਸੀਗੀ ਟੂ ਪ੍ਰੋਵਾਈਡ ਪੁਲਿਸ ਹੈਲਪ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੇਡੀ ਬੜੀ ਨੋਟੋਰੀਅਸ ਹੈ ਐਂਡ ਕ੍ਰਿਮੀਨਲ ਐਂਟੀਸੀਡੈਂਟਸ ਹੈ। ਸਾਨੂੰ ਖਦਸ਼ਾ ਸੀਗਾ ਕਿ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਕਰਕੇ ਸੀਨੀਅਰ ਆਫਸਰਸ ਦੇ ਤਹਿਤ ਭਾਰੀ ਪੁਲਿਸ ਬਲ ਇੱਥੇ ਲਾਇਆ ਗਿਆ ਹੈਗਾ ਐਂਡ ਵਕਫ ਬੋਰਡ ਅੱਜ ਇੱਥੇ ਪਹੁੰਚ ਕੇ ਇਸ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕਰ ਰਿਹਾ ਹੈਗਾ ਐਂਡ ਇਹਦਾ ਪੋਜੈਸ਼ਨ ਲਊਗਾ। ਇਹਦੇ ਰਾਹੀਂ ਅਸੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਕੋਈ ਇਲੀਗਲ ਪ੍ਰੋਸੀਡਸ ਦੇ ਰਾਹੀਂ, ਸਪੈਸ਼ਲੀ ਅਗਰ ਐਨਡੀਪੀਐਸ ਐਕਟ ਦੇ ਵਿੱਚ ਇਲੀਗਲ ਕੰਮ ਕਰਦੇ ਹੋਏ ਇਲੀਗਲ ਪ੍ਰੋਸੀਡਸ ਦੇ ਰਾਹੀਂ ਕੋਈ ਅਗਰ ਪ੍ਰਾਪਰਟੀ ਇਖਤਿਆਰ ਕਰਦਾ ਹੈ, ਬਣਾਉਂਦਾ ਹੈ, ਤੇ ਉਹਦੇ ਖਿਲਾਫ due process of law follow ਕਰਦੇ ਹੋਏ ਸਟ੍ਰਿਕਟ ਲੀਗਲ ਕਾਰਵਾਈ ਕੀਤੀ ਜਾਊਗੀ।